ਧਿਆਨ ਰੱਖੀਂ ਇੱਧਰ। ਓ ਯਾਰ, ਤੇਜ਼ ਹੀ ਬਹੁਤ ਆ ਵਹੀਕਲ ਜੇ।
ਓਏ, ਉਹ ਦੇਖ ਓਏ, ਹੌਲੀ ਆਈ ਜਾਂਦਾ, ਉਹ ਦੇਖ।
ਬਹੁਤ ਸਲੋ ਆ ਇਹ ਤਾਂ। ਇੱਥੇ ਬੈਠਾ ਰਹਿ 2 ਮਿੰਟ, ਇੱਥੇ ਹੀ ਆਊਗਾ, ਇੱਥੇ ਆ ਗਿਆ।
ਨੇੜੇ ਆ ਜਾਂਦੇ, ਨੇੜੇ।
ਅੰਕਲ ਜੀ, ਗਾਂਹ ਲਿਫਟ ਹੀ ਦੇ ਦਿਓ। ਗਾਂਹ ਤੱਕ ਉਹ ਤੇ ਕਿੱਧਰ ਲੈ ਜਾਓ।
ਇੱਧਰੋਂ ਕਿੱਧਰੋਂ ਆਏ ਤੁਸੀਂ?
ਉਹ ਲਿਫਟ ਗਾਂਹ ਲੈ ਕੇ ਆਏ।
ਗਾਂਹ ਕਿਤੇ ਮੁੰਡੇ ਤੋਂ ਲਿਫਟ ਲਿੱਤੀ ਸੀ, ਉਹ ਇੱਧਰ ਨੂੰ ਮੁੜ ਗਿਆ ਤੇ
ਚਲੋ, ਬੈਠ ਜਾਓ।
ਰੋਕ ਦੇ, ਰੋਕ ਦੇ ਇੱਥੇ ਈ। ਪਿਸਤੌਲ ਆ ਸਾਡੇ ਕੋਲ, ਰੋਕ ਦੇ। ਇੱਥੇ ਰੋਕ ਦੇ। ਪੈਸੇ ਕੱਢ, ਪੈਸੇ।
ਪੈਸੇ ਕੱਢ, ਪੈਸੇ ਪੂਸੇ ਹੈ ਨਹੀਂ ਮੇਰੇ ਕੋਲ।
ਲੈ ਫਿਰ ਮੋਬਾਈਲ ਦੇ। ਚਾਬੀ, ਚਾਬੀ ਬੰਦ ਕਰ। ਉੱਤਰ, ਉੱਤਰ, ਉੱਤਰ। ਬਹਿ ਜਾ।